SSP ਵੀ ਰਹੇ ਤੇ D.I.G ਹੁਣ ਇੱਥੇ।
ਸਾਰੀਆਂ ਪੋਸਟਾਂ ਤੇ ਸੇਵਾ ਕਰਨ ਦਾ ਮੌਕਾ ਮਿਲਿਆ ਇੱਥੇ।
ਸਾਨੂੰ ਨੇੜਿਓਂ ਦੇਖਣ ਦਾ ਮੌਕਾ ਮਿਲਿਆ।
ਤੁਹਾਡੇ ਸਾਰੇ ਸੱਜਣਾਂ ਦਾ ਬੜਾ ਸਹਿਯੋਗ ਰਿਹਾ ਹੈ, ਹਰੇਕ ਪੋਸਟ ਦੇ ਉੱਤੇ ਕਾਮਯਾਬੀ ਮਿਲੀ ਹੈ। ਸੋ ਜੀ, ਮੈਂ ਹੁਣ D.I.G Bathinda range ਤੋਂ ਟਰਾਂਸਫਰ ਹੋ ਕੇ ਆਇਆ ਇੱਥੇ, ਤੇ ਇਸ ਇਲਾਕੇ ਨੂੰ ਮੈਂ ਬਹੁਤ ਹੀ ਚੰਗੀ ਤਰ੍ਹਾਂ ਜਾਣਦਾ। ਰੋਪੜ ਰੇਂਜ ਦੇ ਵਿੱਚ ਦੋ ਜ਼ਿਲ੍ਹਿਆਂ ਦਾ ਮੈਂ SSP ਰਿਹਾ, ਫਤਿਹਗੜ੍ਹ ਸਾਹਿਬ ਤੇ ਮੋਹਾਲੀ ਦੇ ਵਿੱਚ ਇੱਥੇ। ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਹੈ ਕਿ ਮੋਹਾਲੀ 'ਚ ਮੈਂ ਉਦੋਂ ਡਿਸਟ੍ਰਿਕਟ ਨਹੀਂ ਸੀ ਬਣਿਆ, ਉਦੋਂ SP ਵੀ ਰਿਹਾ, ਉਦੋਂ ਪਹਿਲਾਂ DSP ਸੀ ਇੱਥੇ। ਸੋ ਲੋਕਾਂ ਦਾ ਬੜਾ ਪਿਆਰ ਮਿਲਿਆ, ਲੋਕਾਂ ਨੇ ਬੜੀ ਇਨਫੋਰਮੇਸ਼ਨ ਦਿੱਤੀ। ਸੋ ਜਿਹੜੇ ਹੁਣ ਸਾਡੀ ਟੀਮ ਹੈ ਇੱਥੇ, ਸਾਡੇ SSP ਦੀਪਕ ਪਾਰਖ ਜੀ ਬਹੁਤ ਹੀ ਮਿਹਨਤੀ ਅਫਸਰ ਨੇ, ਬੜੀ ਹੀ ਮਿਹਨਤ ਨਾਲ ਜਿਹੜਾ ਕੰਮ ਕਰ ਰਹੇ ਨੇ। ਇਹਨਾਂ ਦੀ ਟੀਮ ਵੀ ਬਹੁਤ ਮਿਹਨਤੀ ਹੈ। D.I.G ਦਾ ਤਾਂ ਕੰਮ ਹੁੰਦਾ ਹੈ ਉੱਪਰੋਂ ਨਾਲ ਸਪੋਰਟ ਕਰਨਾ, ਆਪਣੇ ਅਫਸਰਾਂ ਨੂੰ ਮੋਟੀਵੇਟ ਕਰਨਾ, ਹੱਲਾਸ਼ੇਰੀ ਦੇਣੀ, ਆਪਣੀ ਫੋਰਸ ਨੂੰ ਹੱਲਾਸ਼ੇਰੀ ਦੇਣੀ। ਸੋ ਜਿਹੜੀ ਟੀਮ ਇਹਨਾਂ ਦੀ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਜਿਵੇਂ ਕਿ ਮੇਰੇ ਧਿਆਨ ਦੇ ਵਿੱਚ ਸਵੇਰੇ ਦੀਪਕ ਹੋਰਾਂ ਨੇ ਲਿਆਂਦਾ, ਅਸੀਂ ਮੀਟਿੰਗ ਕੀਤੀ ਸੀ ਵੀ ਮੋਹਾਲੀ ਦੇ ਵਿੱਚ ਉਹ ਤਾਂ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਬਹੁਤੇ ਸਾਡੇ ਇਕਨੋਮਿਕ ਆਫੈਂਸਸ ਵਿੰਗ ਦੇ ਜਿਹੜੇ ਹੈਗੇ ਨੇ ਕੇਸਿਸ, ਉਹਨਾਂ ਵਾਲੇ ਪਾਸੇ ਵੀ ਅਸੀਂ ਪ੍ਰੋਪਰ ਜਿਹੜਾ ਧਿਆਨ ਦੇਵਾਂਗੇ। ਖਾਸ ਤੌਰ ਤੇ ਜਿਹੜਾ ਪੈਟੀ ਕ੍ਰਾਈਮ ਤੇ ਜਿਹੜਾ ਸਟਰੀਟ ਕ੍ਰਾਈਮ ਜਿਹੜਾ ਹੈ, ਤੇ ਉਹਦੇ ਵਾਲੇ ਪਾਸੇ ਵੀ ਹੋਰ ਅਸੀਂ ਨਾਲ ਮਿਹਨਤ ਕਰਾਂਗੇ। ਤੇ ਜਿਵੇਂ ਕਿ ਟ੍ਰੈਫਿਕ ਰੂਲਸ ਦੀ ਵੀ ਸਵੇਰੇ ਸਾਡੀ ਡਿਸਕਸ਼ਨ ਹੋਈ ਕਿ ਟ੍ਰੈਫਿਕ ਰੂਲਸ ਦੀ ਉਲੰਘਣਾ ਬੜੀ ਹੋ ਰਹੀ ਹੈ। ਇਹਨਾਂ ਨੇ ਬੜੀ ਵਧੀਆ ਮੁਹਿੰਮ ਚਲਾਈ ਹੈ ਕਿ ਡੇਲੀ ਤਕਰੀਬ 4-400, 5-500 ਜਿਹੜਾ ਇੱਥੋਂ ਦਾ ਚਲਾਨ ਹੁੰਦਾ। ਤੇ ਉਹਦੇ 'ਚ ਮੈਂ ਸਾਰੇ ਯੰਗਸਟਰ ਨੂੰ ਔਰ ਉਹਨਾਂ ਦੇ ਪੇਰੈਂਟਸ ਨੂੰ ਇਹ ਅਪੀਲ ਕਰਾਂਗਾ ਤੁਹਾਡੇ ਰਾਹੀਂ ਕਿ ਆਪਣੇ ਬੱਚਿਆਂ ਨੂੰ ਟ੍ਰੈਫਿਕ ਰੂਲਸ ਬਾਰੇ ਜਾਣਕਾਰੀ ਦੇਣ, ਕਿਉਂਕਿ ਜੁਰਮਾਨਾ ਬਹੁਤ ਜ਼ਿਆਦਾ ਹੁੰਦਾ ਔਰ ਕਈ ਵਾਰ ਐਕਸੀਡੈਂਟ ਹੁੰਦੇ ਆ। ਜਿਹੜੇ ਬੱਚੇ ਰੈਸ਼ ਡਰਾਈਵਿੰਗ ਕਰਦੇ ਨੇ, ਵਿਦਆਊਟ ਹੈਲਮਟ ਜਿਹੜੇ ਜਾ ਰਹੇ ਨੇ, ਤੇ ਉਹ ਜਾਨ ਨੂੰ ਖਤਰਾ ਹੁੰਦਾ। ਤੇ ਨਵੇਂ ਕਾਨੂੰਨ ਦੇ ਅਕੋਰਡਿੰਗਲੀ ਜਿਹੜੀ ਇਹ ਇਹਦੇ ਵਿੱਚ ਜੁਰਮਾਨਾ ਜ਼ਿਆਦਾ ਹੈ ਤੇ ਪੇਰੈਂਟਸ ਨੂੰ ਚਾਹੀਦਾ ਪਹਿਲਾਂ ਹੀ ਬੱਚਿਆਂ ਆਪਣਿਆਂ ਨੂੰ ਸਮਝਾ ਕੇ ਰੱਖਣ। ਜਿਵੇਂ ਕਿ ਮਾਨਯੋਗ DGP ਸਾਹਿਬ ਨੇ ਹਦਾਇਤਾਂ ਕੀਤੀਆਂ ਨੇ ਸਾਰੀ Punjab police ਨੂੰ ਕਿ ਸੰਪਰਕ ਮੁਹਿੰਮ ਬਣਾ ਕੇ ਰੱਖਣੀ ਹੈ, ਸੰਪਰਕ ਮੁਹਿੰਮ ਚਲਾ ਕੇ ਰੱਖਣੀ ਹੈ। ਸਾਡੀ ਇਸ ਰੇਂਜ ਦੇ ਵਿੱਚ ਵੀ ਚੱਲ ਰਹੀ ਹੈ। ਸਾਡੇ ਸਾਰੇ ਹੀ ਅਫਸਰ ਪਬਲਿਕ ਨਾਲ ਟਾਈਮ ਟੂ ਟਾਈਮ ਜਿਹੜੀਆਂ ਮੀਟਿੰਗਸ ਕਰ ਰਹੇ ਨੇ, ਉਹਦੇ ਵਿੱਚ ਪਬਲਿਕ ਦੀਆਂ ਅਸੀਂ ਤਕਲੀਫਾਂ ਸੁਣ ਰਹੇ ਹਾਂ ਵੀ ਤੁਸੀਂ ਆਪਣੇ ਸੁਜੈਸ਼ਨ ਦਿਓ, ਤੁਹਾਡੀ ਤਕਲੀਫ ਕੀ ਹੈ ਆ, ਤੇ ਉਹਨੂੰ ਜਿਹੜੀ ਪਹਿਲ ਦੇ ਆਧਾਰ ਤੇ ਮੀਟਿੰਗਾਂ ਕਰਕੇ ਨਾਲ ਹੱਲ ਕਰੀਏ। ਇਹਦੇ 'ਚ ਅਸੀਂ ਨਾਲ ਸਿਵਲ ਪ੍ਰਸ਼ਾਸਨ ਦੇ ਅਫਸਰਾਂ ਨੂੰ ਵੀ ਲੈ ਰਹੇ ਹਾਂ, ਮੀਡੀਆ ਨੂੰ ਵੀ ਨਾਲ ਲੈ ਰਹੇ ਹਾਂ।
ਅੱਗੇ ਤੋਂ ਵੀ ਸਾਡੀਆਂ ਜਿਹੜੀਆਂ ਮੀਟਿੰਗਾਂ ਨੇ, ਇਸ ਤਰ੍ਹਾਂ ਕੰਟੀਨਿਊ ਰਹਿਣਗੀਆਂ। ਮੈਂ ਵੀ ਹਰੇਕ ਜ਼ਿਲ੍ਹੇ ਦੇ ਵਿੱਚ ਜਾ ਕੇ ਮੀਟਿੰਗ ਕਰਾਂਗਾ। ਅਗਲੀ ਗੱਲ ਆਪਾਂ ਕਰਾਂਗੇ ਡਰੱਗਸ ਬਾਰੇ। ਡਰੱਗਸ ਨੂੰ ਕੰਟਰੋਲ ਕਰਨ ਲਈ ਆਪਾਂ ਸਾਰਿਆਂ ਨੂੰ ਬੜੀ ਮਿਹਨਤ ਕਰਨ ਦੀ ਲੋੜ ਹੈ, ਪਬਲਿਕ ਨੂੰ, ਔਰ ਖਾਸ ਤੌਰ ਤੇ ਮੈਂ ਜ਼ਰੂਰ ਇਹ ਗੱਲ ਕਹਾਂਗਾ ਕਿ ਪੇਰੈਂਟਸ ਦਾ ਜਿਹੜਾ ਸਭ ਤੋਂ ਵੱਡਾ ਰੋਲ ਹੁੰਦਾ ਹੈ ਆਪਣੇ ਬੱਚੇ ਨੂੰ ਡਰੱਗ ਤੋਂ ਬਚਾਉਣਾ। ਸੋ ਜਿਹੜੇ ਪੇਰੈਂਟਸ ਨੇ, ਕਈ ਵਾਰ ਅਣਗੌਲਿਆ ਕਰ ਜਾਂਦੇ ਨੇ, ਆਪਣੇ ਬੱਚੇ ਵੱਲ ਧਿਆਨ ਨਹੀਂ ਦਿੰਦੇ, ਔਰ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਬੱਚਾ ਕਿੱਥੋਂ ਨਸ਼ਾ ਲੈ ਕੇ ਆਉਂਦਾ ਹੈ, ਕਿਹੜੀ ਦੁਕਾਨ ਤੋਂ ਲੈ ਕੇ ਆਉਂਦਾ ਹੈ, ਕਿਹੜੇ ਸਪਲਾਇਰ ਤੋਂ ਲੈ ਕੇ ਆਉਂਦਾ, ਉਹਦੇ ਬਾਰੇ ਪੁਲਿਸ ਨੂੰ ਇਨਫੋਰਮੇਸ਼ਨ ਨਹੀਂ ਦਿੰਦੇ। ਸੋ ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਅਪੀਲ ਕਰਾਂਗਾ ਕਿ ਆਪਣੇ ਬੱਚਿਆਂ ਵੱਲ ਪੂਰਾ ਖਿਆਲ ਦਿਓ ਤੇ ਜਿੱਥੇ ਵੀ ਕਿਤੇ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਫਲਾਣੀ ਫਲਾਣੀ ਥਾਂ ਤੋਂ ਨਸ਼ਾ ਲੈ ਕੇ ਆਉਂਦੇ ਨੇ, ਤੇ ਅਸੀਂ ਉਹਨਾਂ ਦੇ ਖਿਲਾਫ, ਉਹਨਾਂ ਸਮਗਲਰਾਂ ਦੇ ਖਿਲਾਫ ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਸੀਕ੍ਰੇਟ ਇਹਨਾਂ ਦੇ ਨਾਂ ਰੱਖਾਂਗੇ ਤੇ ਤੁਰੰਤ ਜਿਹੜੇ ਐਕਸ਼ਨ ਲੈ ਕੇ ਉਹਨਾਂ ਨੂੰ ਅੱਗੇ ਅਸੀਂ ਭੇਜਾਂਗੇ। ਸਾਡੀ ਪੁਲਿਸ ਨੇ ਪਹਿਲਾਂ ਵੀ ਬੜੀ ਰਿਕਵਰੀ ਕੀਤੀ ਹੈ, ਮੋਹਾਲੀ ਪੁਲਿਸ ਨੇ, ਤੇ ਹੋਰ ਵੀ ਅਸੀਂ ਨਾਲ ਜਿਹੜੀ ਮਿਹਨਤ ਕਰਾਂਗੇ। ਇੱਕ ਜਿਵੇਂ ਐਸਐਸਪੀ ਸਾਹਿਬ ਨੇ ਮੁਹਿੰਮ ਚਲਾਈ ਹੈ ਇੱਥੇ ਕਿਰਾਏਦਾਰਾਂ ਬਾਰੇ ਤੇ ਸਰਵੈਂਟਸ ਦੀ ਵੈਰੀਫਿਕੇਸ਼ਨ ਬਾਰੇ, ਮੈਂ ਉਹਦੇ ਵਿੱਚ ਹੀ ਨਾਲ ਐਡੀਸ਼ਨ ਕਰਾਂਗਾ ਕਿ ਕਿਰਾਏਦਾਰ ਜਿਹੜੇ ਵੀ ਰੱਖੇ ਜਾਂਦੇ ਨੇ, ਉਹਨਾਂ ਦੀ ਬਕਾਇਦਾ ਪੁਲਿਸ ਤੋਂ ਵੈਰੀਫਿਕੇਸ਼ਨ ਕਰਾਉਣ, ਜਿਹੜੇ ਸਰਵੈਂਟ ਨੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣ। ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਕੋਈ ਕ੍ਰਿਮੀਨਲ ਬੰਦਾ ਰਹਿੰਦਾ ਔਰ ਉਹਨਾਂ ਨੇ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਈ ਹੋਈ, ਤੇ ਜਦੋਂ ਅਸੀਂ ਫੜ ਲਾਂਗੇ, ਸਾਨੂੰ ਪਤਾ ਲੱਗੇਗਾ ਇੱਥੇ ਕ੍ਰਿਮੀਨਲ ਬੰਦੇ ਰਹਿੰਦੇ ਨੇ, ਤੇ ਅਸੀਂ ਉਹਨਾਂ ਦੇ ਖਿਲਾਫ ਜਿਹੜੇ ਆ ਸਟ੍ਰਿਕਟ ਐਕਸ਼ਨ ਲਵਾਂਗੇ ਕਿ ਉਹਨਾਂ ਨੇ ਉਸ ਬੰਦਿਆਂ ਨੂੰ ਪਨਾਹ ਕਿਉਂ ਦਿੱਤੀ ਹੋਈ। ਸੋ ਮੈਂ ਸਾਰੀ ਰੋਪੜ ਰੇਂਜ ਦੇ ਨਿਵਾਸੀਆਂ ਨੂੰ ਅਪੀਲ ਕਰਾਂਗਾ ਕਿ ਪੁਲਿਸ ਤੁਹਾਡੀ ਹੈ, ਤੁਹਾਡੀ ਦੋਸਤ ਹੈ, ਤੁਹਾਡੇ ਸਹਿਯੋਗ ਦੀ ਲੋੜ ਹੈ। ਜਿਵੇਂ ਪਹਿਲਾਂ ਸਾਨੂੰ ਸਹਿਯੋਗ ਦਿੰਦੇ ਰਹੇ ਨੇ, ਇਸੇ ਤਰੀਕੇ ਸਾਨੂੰ ਸਹਿਯੋਗ ਦੇਣ ਤਾਂ ਕਿ ਆਪਾਂ ਹਰੇਕ ਕ੍ਰਾਈਮ ਦੇ ਉੱਤੇ ਜਿਹੜਾ ਕੰਟਰੋਲ ਕਰੀਏ। ਉਹ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ, ਪ੍ਰੈਸ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ। ਤਾਂ ਮੈਂ ਤੁਹਾਨੂੰ ਵੀ ਨਾਲ ਅਪੀਲ ਕਰਾਂਗਾ ਕਿ ਜਿੱਥੇ ਤੁਹਾਨੂੰ ਕੋਈ ਮਾੜੇ ਅਨਸਰਾਂ ਬਾਰੇ ਜਾਂ ਡਰੱਗਸ ਬਾਰੇ, ਹੋਰ ਵੀ ਕਿਸੇ ਤਰ੍ਹਾਂ ਦੇ ਕ੍ਰਾਈਮ ਬਾਰੇ ਜਿੱਥੇ ਕੋਈ ਇਨਫੋਰਮੇਸ਼ਨ ਮਿਲਦੀ ਹੈ, ਤੇ ਉਹ ਸਾਡੇ ਨਾਲ ਸਾਂਝੀ ਕਰੋ ਤਾਂ ਕਿ ਆਪਾਂ ਉਹਨਾਂ ਬੰਦਿਆਂ ਦੇ ਖਿਲਾਫ ਐਕਸ਼ਨ ਲਈਏ ਤੇ ਵਧੀਆ ਜਿਹੜੀ ਇਹ ਸੁਸਾਇਟੀ ਸਿਰਜੀਏ। ਤੇ ਟ੍ਰੈਫਿਕ ਬਾਰੇ ਮੈਂ ਜ਼ਰੂਰ ਲੋਕਾਂ ਨੂੰ ਦੁਬਾਰਾ ਫਿਰ ਇਹੋ ਹੀ ਗੱਲ ਕਹਾਂਗਾ ਕਿ ਟ੍ਰੈਫਿਕ ਰੂਲਸ ਦੀ ਪਾਲਣਾ ਕਰੀਏ। ਆਮ ਤੌਰ ਤੇ ਵੇਖਿਆ ਗਿਆ ਕਿ ਸਾਡੇ ਟ੍ਰੈਫਿਕ ਦੇ ਵਿੱਚ ਬਹੁਤ ਹੀ ਜ਼ਿਆਦਾ ਐਕਸੀਡੈਂਟ ਹੋ ਰਹੇ ਨੇ, ਮੋਹਾਲੀ ਦੇ ਵਿੱਚ ਇੰਟਰਨੈਸ਼ਨਲ ਏਅਰਪੋਰਟ ਬਣਨ ਕਰਕੇ ਟ੍ਰੈਫਿਕ ਅੱਗੇ ਨਾਲੋਂ ਜ਼ਿਆਦਾ ਵਧੀ ਹੈ। ਟਰਾਈ ਸਿਟੀ ਹੋਣ ਕਰਕੇ ਜਿੰਨੇ ਵੀ ਲੋਕ, ਕੋਈ ਕਿਸੇ ਨੇ ਦਿੱਲੀ ਨੂੰ ਜਾਣਾ, ਹਿਮਾਚਲ ਜਾਣਾ ਹੈ, ਅੱਗੇ J&K ਜਾਣਾ ਹੈ, ਤੇ ਮੋਹਾਲੀ ਹੀ ਇਹ ਮੇਨ ਰੋਡ ਹੈਗੇ ਨੇ ਜਿੱਧਰ ਦੀ ਜਾ ਰਹੇ ਨੇ। ਸੋ ਇਧਰਲੇ ਪਾਸੇ ਪੂਰਾ ਧਿਆਨ ਦੇਣ, ਟ੍ਰੈਫਿਕ ਰੂਲਸ ਦੀ ਪਾਲਣਾ ਕਰੀਏ। ਖਾਸ ਤੌਰ ਤੇ ਜਿਹੜੀ ਧੁੰਦ ਪੈ ਰਹੀ ਹੈ ਹੁਣ ਸਿਆਲਾਂ ਦੇ ਵਿੱਚ, ਉਹਨਾਂ 'ਚ ਐਕਸੀਡੈਂਟ ਬਹੁਤ ਹੁੰਦੇ ਨੇ। ਲੋਕ ਬੜਾ ਸੇਫਟੀ ਨਾਲ ਜਿਹੜੇ ਆਪਣੇ ਵਹੀਕਲ ਚਲਾਉਣ। ਬਸ ਮੈਂ ਤਾਂ ਇਹੋ ਬੇਨਤੀ ਕਰਨੀ ਸੀ ਤੁਹਾਨੂੰ ਕਿ ਤੁਹਾਡੇ ਸਹਿਯੋਗ ਦੀ ਤੇ ਪਬਲਿਕ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈ। ਸਾਡੇ ਤਿੰਨੋਂ ਹੀ ਐਸਐਸਪੀ ਬਹੁਤ ਮਿਹਨਤੀ ਅਫਸਰ ਨੇ, ਬੜੀ ਵਧੀਆ ਇਹਨਾਂ ਨੇ ਮੁਹਿੰਮ ਚਲਾਈ ਹੈ। ਇਸੇ ਤਰੀਕਾ ਹੀ ਅਸੀਂ ਇਹਨਾਂ ਨੂੰ ਕੰਟੀਨਿਊ ਰੱਖਾਂਗੇ। Thank you.